ਮੇਰੀ ਜਿਹੜੀ ਰਾਇਸ਼ ਆ ਉਹ ਧਾਰੀਵਾਲ ਸ਼ਹਿਰ ਚ ਆ ਰਾਤੀ ਮੈਨੂੰ ਮੇਰੇ ਮਾਲਕ ਦਾ ਫੋਨ ਆਇਆ 5 ਵਜੇ ਕਿ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਵਾ ਤੇ ਸ਼ੀਸ਼ੇ ਵਾਲਾ ਲੋਕ ਵੀ ਖੁੱਲਾ ਵਾ ਤੇ ਤੁਹਾਡੀ ਦੁਕਾਨ ਤੇ ਕੋਈ ਘਟਨਾ ਵਾਪਰੀ ਆ ਉਰ ਤੋਂ ਮੈਂ ਅੱਧੇ ਘੰਟੇ ਬਾਅਦ ਇੱਥੇ ਆਇਆ ਵਾਂ 5:30 ਵਜੇ ਤੇ ਮੈਂ 5:30 ਵਜੇ ਇੱਥੇ ਆਇਆ ਮੈਂ ਤੇ ਮੇਰਾ ਬੇਟਾ ਗੱਡੀ ਚ ਆਈ ਆਉਂਦਾ ਵੇਖਿਆ ਸਾਰਾ ਸਮਾਨ ਖਿਲਰਿਆ ਪਿਆ ਸੀ ਤੋਂ ਜੋ ਵੀ ਸਮਾਨ ਹੈਗਾ ਚਾਂਦੀ ਦਾ ਜੋ ਵੀ ਸੋਨੇ ਦਾ ਥੋੜਾ ਬਤ ਉਹ ਸਾਰਾ ਲੈ ਕੇ ਕੈਮਰੇ ਲੱਗੇ ਹੀ ਪਰ ਉਹਨਾਂ ਨੇ ਕੈਮਰੇ ਵਿੱਚ ਜਿਹੜੀ ਡੀਵੀਆਰ ਉਹ ਨਾਲ ਲੈ ਗਿਆ ਉਹ ਬਾਕੀ ਜਿਹਦੇ ਵਿੱਚ ਰਿਕਾਰਡਿੰਗ ਹੋਣੀ ਸੀ ਉਹ ਡੀਵੀਆਰ ਨਾਲ ਲੈ ਕੇ ਨਾਲ ਉਹਦੇ ਵਿੱਚ ਫਿਰ ਫਾਇਦਾ ਕੋਈ ਨਹੀਂ ਉਹ ਡੀਵੀਆਰ ਹੋਊਗੀ ਫਿਰ ਰਿਕਾਰਡਿੰਗ ਚੱਲੇਗੀ ਲਗਭਗ 15 ਲੱਖ ਹੋਊਗੀ ਇਹ ਹੀ ਬਾਸ ਤੇ ਬਾਕੀ ਚਾਂਦੀ ਹੀ ਤੇ 10 ਕਿਲੋ ਨਹੀਂ ਜਾਂਦੀ ਅੱਧਾ ਕਿਲੋ ਤੇ ਬਾਕੀ ਕੋਕੇ ਹੀ 1.5 200 ਗ੍ਰਾਮ ਤੇ ਬਾਕੀ ਉਹ ਸਾਰਾ ਕੁਝ ਲੈ ਕੇ ਨਹੀਂ ਆਡੇ ਲੱਗੇ ਚਾਗੇ ਇੱਕ ਦੋ ਵਾਰੀ ਹੋਈਆਂ ਚੋਰੀਆਂ हां मैं आज कोई 9:00 ਵਜੇ ਜਾ ਕੇ ਨਾ ਧਾਰੀਵਾਲ ਥਾਣੇ ਰਿਪੋਰਟ ਲਖਾਈ ਆ ਉੱਥੇ ਆਏ ਹੀ ਸਬ ਇੰਸਪੈਕਟਰ ਸਤਨਾਮ ਸਿੰਘ ਆਏ ਹੀ ਉਹਨਾਂ ਆ ਕੇ ਮੌਕਾ ਵੇਖਿਆ ਰਿਕਾਰਡਿੰਗ ਲਾ ਕੇ ਜਾ ਕੇ ਦੀਆਂ ਵੇਖੀਆਂ ਵਾ ਤੇ ਹੁਣ ਮੈਡਮ ਜਿਹੜੇ ਐਸ ਐਚਓ ਸਾਹਿਬ ਉਹ ਵੀ ਆ ਰਹੇ ਨੇ ਅਸੀਂ ਮੰਗ ਕਰਨਾ ਵੀ ਉਹ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜਿਆ ਜਾਏ ਤੇ ਸਾਡਾ ਜਿਹੜਾ ਸਮਾਨ ਵਾਪਸ ਕਰਾਇਆ ਜਾਏ ਭਾਜੀ ਮੇਰਾ ਨਾਮ ਯੂਨਸ ਮਸੀ ਆ ਮੈਂ ਪਿੰਡ ਕੋਟਸਨ ਤੋਖਰਾਏ ਦਾ ਰਹਿਣ ਵਾਲਾ ਹਾਂ ਮੇਰੇ ਲਾਗੇ ਭਾਜੀ ਸਤਨਾਮ ਸੁਨਿਆਰਾ ਜੋ ਧਾਰੀਵਾਲ ਤੋਂ ਆਉਂਦੇ ਨੇ ਇੱਥੇ ਕੋਟ ਦੇ ਵਿੱਚ ਦੁਕਾਨ ਹੈ ਇਹਨਾਂ ਦੀ ਪਾਜੀ ਆਪਾਂ ਜਦੋਂ ਸਵੇਰੇ ਆਏ ਆ ਉਦੋਂ ਮੈਨੂੰ ਪਤਾ ਲੱਗਾ ਕਿ ਚੋਰੀ ਹੋਈ ਆ ਉਦੋਂ ਬਾਅਦ ਚ ਪਤਾ ਲੱਗਾ ਜੀ ਆਪਾਂ ਸਾਰੇ ਦੁਕਾਨਦਾਰ ਇਹ ਮੰਗ ਕਰਦੇ ਆ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜਿੰਨੇ ਵੀ ਚੋਰੀ ਕੀਤੀ ਆ ਉਹ ਚੋਰ ਛੇਤੀ ਤੋਂ ਛੇਤੀ ਵੀ ਜੋ ਵੀ ਆ ਪੁਲਿਸ ਉਹਨੂੰ ਗ੍ਰਿਫਤਾਰ ਕਰੇ ਤੇ ਇਨਸਾਫ ਦਿਵਾਵੇ ਪਾਜੀ ਇਹਨਾਂ ਨੂੰ ਮੇਰੀ ਜਿਹੜੀ ਰਾਇਸ਼ ਆ ਉਹ ਧਾਰੀਵਾਲ ਸ਼ਹਿਰ ਚ ਆ ਰਾਤੀ ਮੈਨੂੰ ਮੇਰੇ ਮਾਲਕ ਦਾ ਫੋਨ ਆਇਆ 5 ਵਜੇ ਵੀ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਆ ਇਹ ਸ਼ੀਸ਼ੇ ਵਾਲਾ ਲੋਕ ਵੀ ਖੁੱਲਾ ਵਾ ਤੇ ਤੁਹਾਡੀ ਦੁਕਾਨ ਤੇ ਕੋਈ ਘਟਰਾ ਵਾਪਰੀ ਆ। ਉਰ ਤੋਂ ਮੈਂ ਅੱਧੇ ਘੰਟੇ ਬਾਅਦ ਇੱਥੇ ਆਇਆ ਵਾ 5:30 ਵਜੇ। ਤੇ ਮੈਂ 5:30 ਵਜੇ ਇੱਥੇ ਆਇਆ ਮੈਂ ਤੇ ਮੇਰਾ ਬੇਟਾ ਗੱਡੀ 'ਚ ਆਈ ਆਉਂਦਾ ਵੇਖਿਆ ਸਾਰਾ ਸਮਾਨ ਖਿਲਰ ਰਿਆ ਪਿਆ ਸੀ। ਤੋਂ ਜੋ ਵੀ ਸਮਾਨ ਹੈਗਾ ਚਾਂਦੀ ਦਾ ਜੋ ਵੀ ਸੋਨੇ ਦਾ ਥੋੜਾ ਬਤਾਓ ਸਾਰਾ ਲੈ ਗਏ। ਕੈਮਰੇ ਲੱਗੇ ਸੀ ਪਰ ਉਹਨਾਂ ਨੇ ਕੈਮਰੇ ਵਿੱਚ ਜਿਹੜੀ ਡੀਵੀਆਰ ਉਹ ਨਾਲ ਲੈ ਗਿਆ। ਬਾਕੀ ਜਿਹਦੇ ਵਿੱਚ ਰਿਕਾਰਡਿੰਗ ਹੋਣੀ ਸੀ ਉਹ ਡੀਵੀਆਰ ਨਹੀਂ ਲੈ ਕੇ ਨਾਲ ਉਹਦੇ ਵਿੱਚ ਫਿਰ ਫਾਇਦਾ ਕੋਈ ਨਹੀਂ ਉਹ ਡੀਵੀਆਰ ਹੋਊਗੀ ਫਿਰ ਰਿਕਾਰਡਿੰਗ ਨਹੀਂ ਚੱਲੇਗੀ। ਲਗਭਗ ਇਹੀ ਬਾਸ ਤੇ ਬਾਕੀ ਚਾਂਦੀ ਹੀ ਤੇ 10 ਕਿਲੋ ਨਹੀਂ ਜਾਂਦੀ ਅੱਧਾ ਕਿਲੋ ਤੇ ਬਾਕੀ ਕੋਕੇ ਹੀ 1.5 200 ਗ੍ਰਾਮ ਤੇ ਬਾਕੀ ਉਹ ਸਾਰਾ ਕੁਝ ਲੈ ਕੇ ਨਹੀਂ ਆਡੇ ਲਾ ਕੇ ਚਾਕੇ ਇੱਕ ਦੋ ਵਾਰੀ ਹੋਈਆਂ ਚੋਰੀਆਂ ਹਾਂ ਮੈਂ ਅੱਜ ਕੋਈ 9 ਵਜੇ ਜਾ ਕੇ ਨਾ ਤਾਰੀਵਾਲ ਥਾਣੇ ਰਿਪੋਰਟ ਲਖਾਈ ਆ ਉੱਥੋਂ ਆਏ ਹੀ ਸਬ ਇੰਸਪੈਕਟਰ ਸਤਨਾਮ ਸਿੰਘ ਆਏ ਉਹਨਾਂ ਆ ਕੇ ਮੌਕਾ ਵੇਖਿਆ ਰਿਕਾਰਡਿੰਗ ਲਾ ਕੇ ਜਾ ਕੇ ਦੀਆਂ ਵੇਖੀਆਂ ਵਾ ਤੇ ਹੁਣ ਮੈਡਮ ਜਿਹੜੇ ਐਸ ਐਚਓ ਸਾਹਿਬ ਉਹ ਵੀ ਆ ਰਹੇ ਨੇ ਅਸੀਂ ਮੰਗ ਕਰਨਾ ਵੀ ਉਹ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜਿਆ ਜਾਏ ਤੇ ਸਾਡਾ ਜਿਹੜਾ ਸਮਾਨ ਵਾਪਸ ਕਰਾਇਆ ਜਾਏ ਭਾਜੀ ਮੇਰਾ ਨਾਮ ਯੂਨਸ ਮਸੀਆ ਮੈਂ ਪਿੰਡ ਕੋਰਟਸਨ ਤੋਂ ਘਰਾਏ ਦਾ ਰਹਿਣ ਵਾਲਾ ਹਾਂ ਮੇਰੇ ਲਾਗੇ ਭਾਜੀ ਸਤਨਾਮ ਸਨਿਆਰਾ ਜੋ ਧਾਰੀ ਹਾਲ ਤੋਂ ਆਉਂਦੇ ਨੇ ਇੱਥੇ ਕੋਰਟ ਦੇ ਵਿੱਚ ਦੁਕਾਨ ਹੈ ਇਹਨਾਂ ਦੀ ਭਾਜੀ ਆਪਾਂ ਜਦੋਂ ਸਵੇਰੇ ਆਏ ਆ ਉਦੋਂ ਮੈਨੂੰ ਪਤਾ ਲੱਗਾ ਕਿ ਚੋਰੀ ਹੋਈ ਆ ਉਦੋਂ ਬਾਅਦ ਚ ਪਤਾ ਲੱਗਾ ਜੀ ਆਪਾਂ ਸਾਰੇ ਦੁਕਾਨਦਾਰ ਇਹ ਮੰਗ ਕਰਦੇ ਆਂ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜਿੰਨੇ ਵੀ ਚੋਰੀ ਕੀਤੀ ਆ ਉਹ ਚੋਰ ਛੇਤੀ ਤੋਂ ਛੇਤੀ ਵੀ ਜੋ ਵੀ ਆ ਪੁਲਿਸ ਉਹਨੂੰ ਗ੍ਰਿਫਤਾਰ ਕਰੇ ਤੇ ਇਨਸਾਫ ਦਿਵਾਵੇ ਭਾਜੀ ਇਹਨਾਂ ਨੂੰ